ਪੰਜਾਬੀ ਨੌਜਵਾਨ ਨੇ ਕਨੈਡਾ 'ਚ ਪੁਲਿਸ ਅਫਸਰ ਬਣ ਕੇ ਵਧਾਇਆ ਪੰਜਾਬ ਦਾ ਮਾਣ। ਮੀਤਪਾਲ ਸਿੰਘ, ਜੋ ਕਿ ਕੈਨੇਡਾ 'ਚ ਪੁਲਿਸ ਵਿੱਚ ਕਰੈਕਸ਼ਨਲ ਅਫਸਰ ਵਜੋਂ ਸਿਲੈਕਟ ਹੋਏ ਨੇ, ਹੁਣ ਕੈਨੇਡਾ ਪੁਲਿਸ ਵਿੱਚ ਆਪਣੀ ਸੇਵਾ ਨਿਭਾ ਰਹੇ ਹਨ। ਦੱਸ ਦਈਏ ਕਿ ਮੀਤਪਾਲ ਸਿੰਘ ਸ਼ਹਿਰ ਤਲਵਾੜਾ, ਜ਼ਿਲ੍ਹਾ ਹੁਸ਼ਿਆਰਪੁਰ ਦੇ ਰਹਿਣ ਵਾਲੇ ਨੇ, ਜੋ ਕਿ ਅੱਜ ਤੋਂ ਤਕਰੀਬਨ 7 ਸਾਲ ਪਹਿਲਾਂ ਪੰਜਾਬ ਤੋਂ ਕੈਨੇਡਾ ਦੇ ਵਿੱਚ ਚੰਗੇ ਭਵਿੱਖ ਲਈ ਗਏ ਹਨ ਅਤੇ ਆਪਣੀ ਮਿਹਨਤ ਦੇ ਨਾਲ ਉਹਨਾਂ ਨੇ ਵਿਦੇਸ਼ ਦੇ ਵਿੱਚ ਜਿੱਥੇ ਕਿ ਆਪਣੇ ਮਾਤਾ-ਪਿਤਾ ਦਾ ਨਾਂ ਰੋਸ਼ਨ ਕੀਤਾ ਹੈ, ਉੱਥੇ ਹੀ ਪੂਰੇ ਪੰਜਾਬ ਦਾ ਮਾਣ ਵੀ ਵਧਾਇਆ ਹੈ। ਦੇਰ ਨਹੀਂ ਕਰਦੇ ਹਾਂ, ਗੱਲਬਾਤ ਕਰਦੇ ਹਾਂ ਉਹਨਾਂ ਦੇ ਪਰਿਵਾਰ ਤੋਂ ਤੇ ਜਾਣਦੇ ਹਾਂ ਉਹਨਾਂ ਦੇ ਇਸ ਖੂਬਸੂਰਤ ਸਫ਼ਰ ਬਾਰੇ। TALWARA The City Beautiful ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਕੀਰਤੀ ਬਹੁਤ ਸਵਾਗਤ ਕਰਦੀ ਹਾਂ। ਜਿੱਥੇ ਕਿ ਗੱਲਬਾਤ ਕੀਤੀ ਜਾਵੇ ਤਾਂ ਬੱਚੇ ਬਹੁਤ ਹੀ ਵਿਦੇਸ਼ ਦੇ ਵਿੱਚ ਜਾ ਰਹੇ ਨੇ, ਪਰ ਜੇਕਰ ਕੰਢੀ ਇਲਾਕੇ ਦੀ ਗੱਲ ਕੀਤੀ ਜਾਵੇ ਤਾਂ ਹਮੇਸ਼ਾ ਹੀ ਕੰਢੀ ਇਲਾਕਾ ਯਾਨੀ ਕਿ ਤਲਵਾੜੇ ਦੇ ਵਿੱਚ ਜਿਹੜੇ ਨੌਜਵਾਨ ਨੇ ਕੋਈ ਨਾ ਕੋਈ ਜਿੱਤ ਪ੍ਰਾਪਤ ਕਰਦੇ ਨਜ਼ਰ ਆਉਂਦੇ ਨੇ। ਬਿਲਕੁਲ ਬੇਸ਼ੱਕ ਅੱਜ ਜਿਨ੍ਹਾਂ ਦੀ ਅਸੀਂ ਗੱਲਬਾਤ ਕਰਾਂਗੇ ਉਹ ਇੱਥੇ ਮੌਜੂਦ ਨਹੀਂ ਹੋਣਗੇ, ਪਰ ਘਰ ਪਰਿਵਾਰ ਦੇ ਨਾਲ ਗੱਲਬਾਤ ਕਰਾਂਗੇ। ਖੁਸ਼ੀਆਂ ਦਾ ਮੌਕਾ ਹੈ ਕਿਉਂਕਿ ਉਹਨਾਂ ਦੇ ਨੌਜਵਾਨ ਪੁੱਤ ਨੇ ਵਿਦੇਸ਼ ਦੇ ਵਿੱਚ ਮੱਲਾਂ ਮਾਰੀਆਂ ਨੇ। ਜੀ ਹਾਂ, ਦੱਸ ਦਈਏ ਕਿ ਵਿਦੇਸ਼ ਦੇ ਵਿੱਚ ਕੈਨੇਡਾ ਪੁਲਿਸ ਦੇ ਵਿੱਚ ਉਹ ਭਰਤੀ ਹੋਏ ਨੇ। ਹਾਲਾਂਕਿ ਕਿੰਨਾ ਸਮਾਂ ਲੱਗਾ ਹੈ, ਘਰ ਦੇ ਵਿੱਚ ਕਿੰਨੀ ਖੁਸ਼ੀ ਦਾ ਮਾਹੌਲ ਬਣਿਆ ਹੈ, ਕਿਉਂਕਿ ਪੰਜਾਬ ਦੇ ਜਿਹੜੇ ਨੌਜਵਾਨ ਨੇ ਗੱਭਰੂ, ਉਹ ਹਰ ਕੋਈ ਜਿਹੜਾ ਵਿਦੇਸ਼ ਦੇ ਵਿੱਚ ਭੱਜ ਰਿਹਾ ਹੈ, ਕਈਆਂ ਦੇ ਵਿੱਚ ਡਰ ਵੀ ਹੈ, ਪਰ ਜਦ ਪੰਜਾਬੀ ਨੌਜਵਾਨ ਜਦ ਅਜਿਹਾ ਕੰਮ ਕਰਦਾ ਹੈ ਤਾਂ ਸੀਨਾ ਜਿਹੜਾ ਹਰ ਕਿਸੇ ਦਾ ਚੌੜਾ ਹੁੰਦਾ ਨਜ਼ਰ ਆਉਂਦਾ ਹੈ। ਦੇਰ ਨਹੀਂ ਕਰਦੇ ਹਾਂ, ਗੱਲਬਾਤ ਕਰਦੇ ਹਾਂ ਉਹਨਾਂ ਦੇ ਘਰ ਪਰਿਵਾਰ ਦੇ ਨਾਲ। ਪਹਿਲਾਂ ਤਾਂ ਤੁਹਾਨੂੰ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਾਂ।
Thank you.
ਤੇ ਪਹਿਲਾ ਸਵਾਲ ਤੁਹਾਡੇ ਨਾਲ ਇਹੀ ਹੈ ਕਿ ਤੁਸੀਂ ਦੱਸੋ ਕਿ ਕੈਨੇਡਾ ਪੁਲਿਸ ਦੇ ਵਿੱਚ ਤੁਹਾਡਾ ਮੁੰਡਾ ਭਰਤੀ ਹੋਇਆ, ਹਾਲਾਂਕਿ ਪੰਜਾਬ ਤੋਂ ਜਿਹੜੇ ਨੌਜਵਾਨ ਨੇ ਵਿਦੇਸ਼ ਜਾ ਰਹੇ ਨੇ, ਕਿਹੋ ਜਿਹਾ ਲੱਗ ਰਿਹਾ ਹੈ ਤੇ ਕੀ ਕਹਿਣਾ ਚਾਹੁੰਦੇ ਹੋ?
ਬੜਾ ਪ੍ਰਾਊਡ ਫੀਲ ਹੁੰਦਾ, ਬੜਾ ਅੱਛਾ ਲੱਗਦਾ ਕਿ ਬੱਚੇ ਇੰਨੇ ਰੇਜ਼ ਕਰਨ ਤੇ ਅੱਛਾ ਲੱਗਦਾ। ਬੜੀ ਖੁਸ਼ੀ ਵਾਲਾ ਮੂਮੈਂਟਸ ਹੈ ਸਾਡੇ ਲਈ ਕਿ ਸਾਡੇ ਬੱਚੇ ਨੇ ਇੰਨਾ ਅੱਛਾ ਗੇਨ ਕੀਤਾ ਹੈ ਤਲਵਾੜੇ ਦੇ ਵਿੱਚ ਪੜ੍ਹ ਕੇ ਤੇ ਵਿਦੇਸ਼ ਵਿੱਚ 7 ਸਾਲਾਂ ਬਾਅਦ। ਇੰਨਾ ਅੱਛੀ ਗੁੱਡ ਮੂਮੈਂਟਸ ਹੈ ਸਾਨੂੰ, ਜਦੋਂ ਸਾਰੇ ਲੋਕੀ ਵਧਾਈਆਂ ਦਿੰਦੇ ਤੇ ਸਾਨੂੰ ਬੜਾ ਅੱਛਾ ਫੀਲ ਹੁੰਦਾ।
ਤਾਂ ਕਿੰਨਵੇਂ ਸੰਨ ਦੇ ਵਿੱਚ ਇਹ ਵਿਦੇਸ਼ ਦੇ ਵਿੱਚ ਗਏ ਸੀ?
2017 ਚ, ਦਸੰਬਰ 2017 ਚ ਕੈਨੇਡਾ ਗਿਆ ਸੀ। 7.5 ਸਾਲ ਹੋ ਗਏ ਇਹਨੂੰ ਕੈਨੇਡਾ ਗਿਆ ਨੂੰ।
ਤਾਂ ਕਿੰਨਾ ਟਾਈਮ ਲੱਗਿਆ ਹੈ? ਕਿਉਂਕਿ ਉਹ ਤਾਂ ਇੱਥੇ ਮੌਜੂਦ ਨਹੀਂ ਹੈ, ਪਰ ਤੁਹਾਨੂੰ ਜ਼ਰੂਰ ਦੱਸਿਆ ਹੋਵੇਗਾ, ਕਿਉਂਕਿ ਪੁੱਤ ਦੇ ਨਾਲ ਮਾਂ ਪੁੱਤ ਦਾ ਸੰਬੰਧ ਇਦਾਂ ਦਾ ਹੁੰਦਾ ਕਿ ਹਰ ਗੱਲਾਂ ਕਰਦੇ ਨੇ। ਤਾਂ ਕਿੰਨਾ ਚਿਰ ਲੱਗਿਆ ਹੈ, ਕਿਸ ਤਰੀਕੇ ਦੇ ਨਾਲ ਇਹਨਾਂ ਨੇ ਅਚੀਵਮੈਂਟ ਪ੍ਰਾਪਤ ਕੀਤੀ ਹੈ?
7 ਸਾਲ ਲੱਗ ਗਏ। 7 ਸਾਲ ਵਿੱਚ ਬਹੁਤ ਸਾਰੇ ਡਾਊਨਫਾਲ ਵੀ ਆਏ ਆ। ਬੜਾ ਜ਼ਿਆਦਾ ਉਹਨੇ ਹਾਰਡ ਵਰਕ ਕੀਤਾ, ਦੋ ਦੋ ਜੌਬਸ ਕੀਤੀਆਂ ਨੇ, ਬਹੁਤ ਸਬਰ ਰੱਖਿਆ ਏ। ਕਈ ਵਾਰੀ ਪੂਰੇ ਹਫਤੇ ਹਫਤੇ ਵਿੱਚ ਪੂਰਾ ਹਫਤਾ, ਪੂਰਾ ਵੀਕ ਉਹ ਜੌਬ ਕਰਦਾ ਸੀ, ਦੋ ਡਬਲ ਜੌਬ ਕਰਦਾ ਸੀ, ਮਾਰਨਿੰਗ ਤੇ ਈਵਨਿੰਗ, ਤੇ ਕਾਫੀ ਹਾਰਡ ਵਰਕ ਕੀਤਾ ਹੈ। ਹਾਰਡ ਵਰਕ ਕਰਕੇ ਉਹ ਇੱਥੇ ਪਹੁੰਚਿਆ। ਬਹੁਤ ਪ੍ਰਾਊਡ ਫੀਲ ਹੁੰਦਾ ਹੈ।
ਅਸੀਂ ਨਹੀਂ ਸੀ ਚਾਹੁੰਦੇ ਕਿ ਕੈਨੇਡਾ ਜਾਏ, ਪਰ ਉਹ ਗਿਆ। ਉਹਨੇ ਆਪਣੇ ਫਾਦਰ ਨੂੰ ਕਿਹਾ ਸੀਗਾ ਕਿ ਮੈਨੂੰ ਟਾਈਮ ਪੀਰੀਅਡ ਦਿਓ, ਇੰਨੇ ਟਾਈਮ ਪੀਰੀਅਡ 'ਚ ਅਗਰ ਮੈਂ ਸਕਸੈਸਫੁਲ ਨਹੀਂ ਹੋ ਸਕਿਆ ਤਾਂ ਮੈਂ ਇੰਡੀਆ ਆ ਕੇ ਜੋ ਤੁਸੀਂ ਕਹੋਗੇ ਮੈਂ ਉਹ ਕਰਾਂਗਾ। ਤੇ ਉਹਨੇ ਉਹ ਵਾਅਦਾ ਪੂਰਾ ਕੀਤਾ।
ਤੇ ਜੇਕਰ ਸਕੂਲਿੰਗ ਦੀ ਗੱਲ ਕੀਤੀ ਜਾਵੇ ਤਾਂ ਕਿਹੜੀ ਕਿਹੜੀ ਸਕੂਲਿੰਗ ਤੋਂ ਇੱਥੋਂ ਪਰਸਿਊਟ ਕੀਤਾ, ਕਿਹੜੇ ਕਿਹੜੇ ਸਕੂਲ ਦੇ ਵਿੱਚ ਪੜ੍ਹੇ ਨੇ ਤੇ ਉਸ ਤੋਂ ਬਾਅਦ ਕਾਲਜ ਲਾਈਨ ਦੇ ਵਿੱਚ ਕੀ ਕੀਤਾ ਉਹਨਾਂ ਨੇ?
10th ਤੱਕ ਉਹ ਡੀਏਵੀ ਸਕੂਲ ਪੜ੍ਹਿਆ ਤੇ ਉਸ ਤੋਂ ਬਾਅਦ ਪਲੱਸ 1 ਪਲੱਸ 2 ਉਹਨੇ ਕੈਂਬਰਿਜ ਇੰਟਰਨੈਸ਼ਨਲ ਸਕੂਲ ਦਸੂਹਾ ਕੀਤੀ ਹੈ ਤੇ ਉਸ ਤੋਂ ਬਾਅਦ ਕਾਲਜ ਉਹਨੇ ਇੱਥੇ ਰੈੱਡ ਰਿਵਰ ਕਾਲਜ ਵਿਨੀਪੈਗ 'ਚ ਕੀਤਾ, ਡਿਗਰੀ ਆਪਣੀ ਕੰਪਲੀਟ ਕੀਤੀ ਹੈ।
ਅਤੇ ਮੇਰਾ ਸਵਾਲ ਅੰਕਲ ਤੋਂ ਇਹ ਹੈ ਕਿ ਜਦ ਤੁਹਾਡੇ ਮੁੰਡੇ ਨੇ ਕਿਹਾ ਕਿ ਮੈਂ ਬਾਹਰ ਜਾਣਾ ਹੈ, ਤੇ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਤਾਂ ਬਾਹਰ ਭੇਜਣ ਤੋਂ ਘਰ ਦੇ ਵੀ ਡਰਦੇ ਨੇ, ਤੇ ਤੁਹਾਡੇ ਦਿਲ ਦੇ ਵਿੱਚ ਨਹੀਂ ਸੀ ਕਿ ਬਾਹਰ ਜਾ ਕੇ ਸਕਸੈਸ ਹੋਵੇਗਾ, ਕੀ ਹੋਵੇਗਾ?
ਉਹਦੇ ਨਾਨਾ ਨਾਨੀ ਹੈਗੇ ਸੀ ਨਾ ਉੱਥੇ, ਮਾਮਾ ਸੀਗਾ, ਅਸੀਂ ਫਿਰ ਭੇਜਤਾ ਸੀਗਾ ਉਹਨੂੰ।
ਉਹਦੇ ਨਾਨਕੇ ਕੈਨੇਡਾ ਵਿਨੀਪੈਗ 'ਚ, ਤੇ ਉਹਨੇ ਸਾਨੂੰ ਕਿਹਾ ਕਿ ਮੈਂ ਜਾਣਾ, ਤਾਂ ਅਸੀਂ ਕਿਹਾ ਵੀ ਦੇਖ ਲੈ, ਤੇ ਚਲਾ ਗਿਆ ਉਹ। ਤੇ ਰਾਜੀ ਤਾਂ ਨਹੀਂ ਸੀ, ਸਾਨੂੰ ਵਧੀਆ ਤਾਂ ਨਹੀਂ ਲੱਗਿਆ, ਆਪਣੇ ਬੱਚੇ ਨੂੰ ਇੰਨੀ ਦੂਰ, ਆਪਣੇ ਆਪ ਤੋਂ ਦੂਰ ਭੇਜਣਾ ਸਾਨੂੰ ਗੁੱਡ ਨਹੀਂ ਲੱਗਿਆ, ਪਰ ਫਿਰ ਵੀ ਉਹ ਚਲਾ ਗਿਆ ਤੇ ਉਹਨੇ ਇਹ ਮੋਮੈਂਟ ਸਾਡੀ ਲਾਈਫ 'ਚ ਆਇਆ। ਬਹੁਤ ਪ੍ਰਾਊਡ ਹੈ, ਬਹੁਤ ਪ੍ਰਾਊਡ ਹੈ।
ਤੇ ਜੇਕਰ ਗੱਲ ਕੀਤੀ ਜਾਵੇ ਕੈਨੇਡਾ ਪੁਲਿਸ ਦੇ ਵਿੱਚ ਕਿਸ ਦੇ ਵਿੱਚ ਭਰਤੀ ਹੋਏ ਨੇ, ਇਹਦੇ ਬਾਰੇ ਵੀ ਥੋੜੀ ਜਾਣਕਾਰੀ ਸਾਂਝੀ ਕਰੋ।
ਉਹਦਾ ਐਕਚੁਅਲੀ ਥੀਮ ਸੀਗਾ ਕਿ ਅਸੀਂ ਉਹਨੂੰ ਕਹਿੰਦੇ ਸੀ ਤੂੰ ਬਿਜ਼ਨਸ ਕਰ ਲੈ, ਪਰ ਉਹ ਕਹਿੰਦਾ ਕਿ ਮੈਂ ਜੌਬ ਹੀ ਕਰਨੀ ਆ, ਪਰ ਬੜੀ ਅੱਛੀ ਕਰਨੀ ਹੈ। ਤੇ ਉਹਨੂੰ ਮਾਈਂਡ 'ਚ ਸੀਗਾ ਕਿ ਮੈਂ ਕੈਨੇਡਾ ਪੁਲਿਸ 'ਚ ਜਾਣਾ ਹੈ। ਰੀਜ਼ਨ ਇਹ ਸੀਗਾ ਕਿ ਉਹ ਬੜਾ ਪਹਿਲੇ ਹੈਲਦੀ ਸੀਗਾ, ਤੇ ਉਹਨੇ ਫਿਰ ਉੱਥੇ ਫਿਟ ਹੋਇਆ ਜਾ ਕੇ, ਆਪਣੀ weight ਵੂਟ ਲੂਜ਼ ਕੀਤਾ, ਤੇ ਉਹਦੇ ਮਨ ਸੀਗਾ ਕਿ ਮੈਂ ਕੈਨੇਡਾ ਪੁਲਿਸ 'ਚ ਮਤਲਬ ਹੋਣਾ ਹੈ। ਤੇ ਇਹ ਜੌਬਸ ਨਿਕਲੀਆਂ ਤੇ ਉਹਨੇ ਇਹਨੂੰ ਮਤਲਬ ਫਾਰਮ ਭਰਿਆ ਤੇ ਉਹਨੇ ਜਦੋਂ ਪਹਿਲਾ ਪੇਪਰ ਦਿੱਤਾ ਤੇ ਉਹ ਕਲੀਅਰ ਹੋ ਗਿਆ। ਕਈ ਵਾਰੀ ਇਦਾਂ ਹੁੰਦਾ ਸੀ ਵੀ ਇਹਨਾਂ ਦੇ step to step, step to step ਇਹਨਾਂ ਦੇ ਐਗਜ਼ਾਮ ਹੁੰਦੇ ਰਹੇ। ਕਈ ਵਾਰੀ ਇਦਾਂ ਵੀ ਹੁੰਦਾ ਸੀਗਾ ਕਿ ਮਾਰਕਸ ਕਈ ਵਾਰੀ 100 ਚੋਂ 70 ਆਣੇ ਚਾਹੀਦੇ ਸੀ ਪਾਸ ਮਾਰਕਸ, ਇੱਕ ਵਾਰੀ ਇਹਦੇ 71 ਹੀ ਆਏ ਸੀ। ਪਰ ਉਹ ਕਰਦਾ ਗਿਆ, ਸਟੈਪ ਟੂ ਸਟੈਪ ਕਲੀਅਰ ਕਰਦਾ ਗਿਆ ਤੇ ਫਿਰ ਉਹਦੇ ਮਨ ਚ ਹੋਇਆ ਵੀ ਨਹੀਂ, ਮੈਂ ਕਰ ਸਕਦਾ, ਕਰ ਸਕਦਾ। ਤਾਂ ਹੌਲੀ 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 6, ਕਮ ਸੇ ਕਮ 8-9 ਮਹੀਨੇ ਲੱਗੇ ਉਹਨਾਂ ਦੇ ਪ੍ਰੋਸੀਜਰ ਨੂੰ, ਪਰ ਉਹ ਕਰ ਗਿਆ। ਫਿਰ ਉਹਨਾਂ ਨੇ ਇੱਕ ਵਾਰੀ ਬਾਅਦ ਚੋਂ ਇਹਦੀ ਸਿਲੈਕਸ਼ਨ ਹੋਈ ਨਵੰਬਰ 'ਚ। ਨਵੰਬਰ ਵਿੱਚ ਜਦੋਂ ਇਹ ਸਿਲੈਕਸ਼ਨ ਹੋਈ ਤੇ ਇਹ ਯੂਨਿਟ ਵਿੱਚ ਗਿਆ ਤੇ ਯੂਨਿਟ ਵਿੱਚ ਵੀ ਬਹੁਤ ਟਫ ਸੀ, ਪਰ ਮਤਲਬ -60 ਡਿਗਰੀ ਦੇ ਵਿੱਚ ਟੈਂਪਰੇਚਰ ਦੇ ਵਿੱਚ ਬਾਹਰ ਸ਼ੂਟਿੰਗ ਕਰਾਉਂਦੇ ਸੀ, ਪਰੇਡ ਕਰਾਉਂਦੇ ਸੀ, ਮਤਲਬ ਬਹੁਤ ਹੈਲਥ ਇਸ਼ੂ ਰਹੇ ਇਹਨੂੰ, ਬਹੁਤ ਹੈਲਥ ਇਸ਼ੂ ਰਹੇ, ਪਰ ਕਰਦਾ ਹੀ ਰਿਹਾ, ਕਰ ਹੀ ਗਿਆ ਇਹ। ਤੇ ਕਈ ਵਾਰੀ ਪੇਪਰ ਸਪਰੇ ਆਈਜ਼ 'ਚ ਪਾ ਜਾਂਦਾ ਸੀ, ਦੋ ਦੋ ਦਿਨ ਇਹਦੀਆਂ ਇੰਨੀਆਂ ਇੰਨੀਆਂ ਮੋਟੀਆਂ ਆਈਜ਼ ਸਵੈਲ ਹੋ ਰਹਿੰਦੀਆਂ ਸੀਗੀਆਂ। ਪਰ ਬਹੁਤ ਬੱਚੇ ਇਹਦੇ ਯੂਨਿਟ ਚੋਂ ਮਤਲਬ ਡਿਸਕੁਆਲੀਫਾਈਡ ਹੋਏ। ਡਰ ਲੱਗਦਾ ਸੀ, ਪਰ ਇਹ ਕਰ ਗਿਆ।
ਪਰ ਕਹਿੰਦੇ ਨੇ ਕਿ ਸਬਰ ਦਾ ਫਲ ਮਿੱਠਾ ਹੁੰਦਾ ਹੈ ਤੇ ਇਹ ਜਿਹੜਾ ਮਿੱਠਾ ਫਲ ਹੈ, ਘਰ ਪਰਿਵਾਰ ਵੀ ਖਾ ਰਿਹਾ ਤੇ ਬਾਹਰ ਜਿਹੜੇ ਵਿਦੇਸ਼ 'ਚ ਉਹਨਾਂ ਨੇ ਮੱਲਾਂ ਮਾਰੀਆਂ ਨੇ।
ਇਹਨੇ ਸਬਰ ਸੀ।
ਤਾਂ ਸਿਸਟਰ ਦੇ ਨਾਲ ਵੀ ਗੱਲ ਕਰਾਂਗੇ, ਕਿਹੋ ਜਿਹਾ ਲੱਗ ਰਿਹਾ ਹੈ?
अच्छा लग रहा है कि
ਤੇ ਕੀ ਕਹਿਣਾ ਚਾਹੁੰਦੇ ਹੋ?
ਬਸ ਇਹ ਹੈ ਕਿ ਪ੍ਰਾਊਡ ਫੀਲ ਹੋ ਰਿਹਾ ਹੈ ਕਿ ਉਹਨੇ ਕਰ ਲਿਆ।
ਤੇ ਕੋਈ ਛੋਟਾ ਜਿਹਾ ਮੈਸੇਜ ਹੋਵੇ ਜੋ ਤੁਸੀਂ ਆਪਣੀ ਵੀਡੀਓ ਰਾਹੀਂ ਆਪਣੇ ਬ੍ਰਦਰ ਨੂੰ ਦੇਣਾ ਚਾਹੋ। ਕਾਲ ਤੇ ਗੱਲ ਕਰਦੇ ਹੋ, ਪਰ ਵੀਡੀਓ ਦੇ ਰਾਹੀਂ ਕੁਝ ਕਹਿਣਾ ਚਾਹੋ।
ਬਸ ਇਹੀ ਹੈ ਕਿ ਅੱਛਾ ਕੀਤਾ ਕਿ ਮੈਨੂੰ ਉਹਦੇ ਵੱਲ ਦੇਖ ਕੇ ਲੱਗ ਰਿਹਾ ਕਿ ਮੈਨੂੰ ਵੀ ਕੁਝ ਕਰਨਾ ਚਾਹੀਦਾ ਹੈ।
ਤੁਹਾਡੇ ਨਾਲ ਆਖਰੀ ਸਵਾਲ ਇਹ ਹੈ ਕਿ ਜਿਹੜੇ ਨੌਜਵਾਨ ਪੀੜ੍ਹੀ ਵਿਦੇਸ਼ਾਂ ਦੇ ਵਿੱਚ ਹੁਣ ਜਾਣਾ ਚਾਹੁੰਦੀ ਹੈ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੇਰੇ ਤਾਂ ਰੀਅਲੀ ਦਿਲ ਦੀ ਸਾਡੀ ਤਾਂ ਖੁਆਇਸ਼ ਹੈਗੀ, ਇੰਨੀ ਦੂਰ ਬੱਚੇ ਬਹੁਤ ਔਖਾ ਹੈ, ਬਹੁਤ ਔਖਾ ਹੈ। ਸਾਨੂੰ ਪਤਾ ਅਸੀਂ ਕਿੱਦਾਂ 7 ਸਾਲ ਉਹਦੇ ਬਗੈਰ ਰਹਿੰਦੇ ਹਾਂ, ਬਟ ਅੱਜ ਬਹੁਤ ਪ੍ਰਾਊਡ ਲੱਗਦਾ ਹੈ ਕਿ ਸਾਡਾ ਬੇਟਾ ਇਸ ਜਗ੍ਹਾ ਤੇ ਪਹੁੰਚਿਆ। ਲੋਕੀ ਜਦੋਂ ਸਾਨੂੰ ਕੰਗ੍ਰੈਚੁਲੇਸ਼ਨ ਕਹਿੰਦੇ ਆ ਤੇ ਦਿਲ ਨੂੰ ਬਹੁਤ ਅੱਛੇ ਗੁੱਡ ਲੱਗਦਾ ਕਿ ਹਾਂ, ਵਾਕਈ ਇਹਨੇ ਕੁਝ ਗੁੱਡ ਕੀਤਾ ਹੈ ਤੇ ਅੱਛਾ ਕੀਤਾ ਹੈ ਨਾ ਇਹਨੇ। ਪੂਰੇ ਯੂਨਿਟ 'ਚ ਇਕੱਲਾ ਸਰਦਾਰ ਸੀਗਾ ਤੇ ਬੜਾ ਅੱਛਾ ਲੱਗਿਆ। ਇਹ ਬੱਚਿਆਂ ਦੀ ਆਪਣੀ ਸੋਚ ਆ, ਸਾਡੀ ਸੋਚ ਨਹੀਂ ਸੀ ਕਿ ਇਹ ਜਾਏ, ਪਰ ਇਹਦਾ ਖੁਦ ਦਾ ਡਿਸੀਜਨ ਸੀ। ਇਸ ਬਾਰੇ ਮੈਂ ਕੋਈ ਕਮੈਂਟ ਨਹੀਂ ਕਰਦੀ ਕਿ ਬੱਚਿਆਂ ਨੂੰ ਜਾਣਾ ਚਾਹੀਦਾ ਕਿ ਨਹੀਂ ਜਾਣਾ ਚਾਹੀਦਾ, ਬਟ ਸਟਰਗਲ ਬਹੁਤ ਹੈ, ਬਹੁਤ ਸਟਰਗਲ ਹੈ। 7 ਸਾਲ ਬਹੁਤ ਸਟਰਗਲ ਕੀਤਾ ਇਹਨੇ ਤੇ ਅਸੀਂ ਇਹਦਾ 7 ਸਾਲ ਸਟਰਗਲ ਦੇਖਿਆ। ਮੈਂ ਦੇਖਿਆ ਏ, ਬਹੁਤ ਸਟਰਗਲ ਦੇਖਿਆ ਤੇ ਬਹੁਤ ਵਾਰੀ ਇਹ ਵੀ ਰੋਇਆ ਤੇ ਬਹੁਤ ਵਾਰੀ ਅਸੀਂ ਵੀ ਰੋਇਆ। ਬਹੁਤ ਸਟਰਗਲ ਹੈ। ਇਹ ਲਾਈਫ ਇੰਨੀ ਜਿੰਨੀ ਦੇਖ ਕੇ ਲੱਗਦੀ ਹੈ ਕਿ ਕੈਨੇਡਾ ਦੀ ਲਾਈਫ ਈਜ਼ੀ ਹੈ, ਉਨੀ ਈਜ਼ੀ ਨਹੀਂ ਹੈ, ਈਜ਼ੀ ਨਹੀਂ ਹੈ। ਬਹੁਤ ਸਟਰਗਲ ਹੈ, ਬਹੁਤ ਸਟਰਗਲ ਹੈ। ਇਹ ਲਾਈਫ ਮਤਲਬ ਬੱਚਿਆਂ ਨੂੰ ਇੱਥੇ ਬੈਠ ਕੇ ਲੱਗਦਾ ਕਿ ਬੱਚੇ ਵੱਡੀਆਂ ਵੱਡੀਆਂ ਗੱਡੀਆਂ ਦੇ ਅੱਗੇ ਖੜੇ ਹੋ ਕੇ ਫੋਟੋਜ਼ ਪਾਉਂਦੇ ਆ, ਬੱਚੇ ਘੁੰਮਦੇ ਫਿਰਦੇ ਆ ਤੇ ਉਹ ਲਾਈਫ ਬਹੁਤ ਅੱਛੀ ਹੈ। ਨਹੀਂ, ਉਹ ਲਾਈਫ, ਉਹ ਜਿਹੜੇ ਬੱਚੇ ਉੱਥੇ ਪਹੁੰਚਦੇ ਆ ਉਹਨਾਂ ਨੂੰ ਪੁੱਛ ਕੇ ਦੇਖੋ ਲਾਈਫ ਕਿੰਨੀ ਹਾਰਡ ਹੈ। ਔਰ ਇੰਨੀ ਹਾਰਡ ਲਾਈਫ ਦੇ ਵਿੱਚ ਜਦੋਂ ਬੱਚਾ ਰੇਜ਼ ਕਰਕੇ ਇੱਥੇ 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 ਪਹੁੰਚਦਾ ਹੈ ਨਾ, ਤੇ ਫਿਰ ਬਹੁਤ ਗੁੱਡ ਮੂਮੈਂਟਸ, ਬਹੁਤ ਪ੍ਰਾਊਡ ਲੱਗਦਾ ਹੈ, ਬਹੁਤ ਪ੍ਰਾਊਡ ਹੁੰਦਾ ਹੈ।
ਉਹੀ ਕਹਿੰਦੇ ਆ ਨਾ ਕਿ ਜੇਕਰ ਅਸੀਂ ਆਪਣੇ ਬੱਚੇ ਨੂੰ ਬਾਹਰ ਭੇਜ ਦਈਏ, ਪਰ ਜਿਹੜੀ ਇੱਕ ਜਾਨ ਹੁੰਦੀ ਆ ਉਹ ਤੜਫਦੀ ਰਹਿੰਦੀ ਹੈ, ਸਟਰਗਲ ਹੈ। ਪਰ ਕਹਿੰਦੇ ਨੇ ਕਿ ਜਦੋਂ ਵੀ ਕੋਈ ਵੀ ਮੁਕਾਮ ਹਾਸਿਲ ਕਰਨਾ ਪੈਂਦਾ ਹੈ, ਬਹੁਤ ਕੁਝ ਕਰਨਾ ਪੈਂਦਾ ਹੈ। ਕਦੇ ਡਿੱਗਦੇ ਹੋ, ਕਦੇ ਉੱਠਣਾ ਪੈਂਦਾ ਹੈ, ਕਦੀ ਰੋਂਦੇ ਹੋ, ਕਦੀ ਘਰ ਵਾਪਸ ਆਉਣ ਨੂੰ ਦਿਲ ਵੀ ਕਰਦਾ ਹੈ। ਪਰ ਜੇਕਰ ਤੁਹਾਡੇ ਵੀ ਮਜ਼ਬੂਤ ਇਰਾਦੇ ਹੋਣ ਤਾਂ ਅਜਿਹਾ ਜਦ ਪੰਜਾਬੀ ਨੌਜਵਾਨ ਜਦ ਬਾਹਰਲੇ ਮੁਲਕਾਂ ਦੇ ਵਿੱਚ ਜਾ ਕੇ ਆਪਣੀ ਬਿਲਕੁਲ ਵੱਖਰੀ ਪਛਾਣ ਦੇ ਨਾਲ ਮੰਨਿਆ ਜਾਂਦਾ ਹੈ, ਤਾਂ ਹੀ ਉਸ ਨੂੰ ਪੰਜਾਬੀ ਨੌਜਵਾਨ ਤੇ ਗੱਭਰੂ ਕਿਹਾ ਜਾਂਦਾ ਹੈ। ਅੱਜ ਅਸੀਂ ਆਪਣੇ ਕੰਢੀ ਏਰੀਏ ਤਲਵਾੜੇ ਦੇ ਵਿੱਚ ਅਜਿਹੀ ਘਰ ਪਰਿਵਾਰ ਦੇ ਨਾਲ ਗੱਲਬਾਤ ਕੀਤੀ ਹੈ ਜਿਨ੍ਹਾਂ ਦਾ ਨੌਜਵਾਨ ਮੁੰਡਾ ਜੋ ਹਾਲਾਂਕਿ ਹੁਣੇ-ਹੁਣੇ ਇਹਨੇ 7 ਸਾਲ ਲਗਭਗ ਕਹਿ ਸਕਦੇ ਆ ਪੂਰੀ ਮੁਸ਼ਕਿਲਾਂ ਨੂੰ ਪਾਰ ਕਰਕੇ ਅੱਜ ਜਿਹੜਾ ਮੁਕਾਮ ਹਾਸਲ ਕੀਤਾ ਹੈ, ਜਿਸ ਦੇ ਨਾਲ ਹਰ ਕਿਸੇ ਦਾ ਦਿਲ ਖੁਸ਼ ਹੋਇਆ ਹੈ, ਕਿਉਂਕਿ ਕਹਿ ਸਕਦੇ ਹਾਂ ਤੁਹਾਨੂੰ ਇਹ ਵੀਡੀਓ ਦੇਖ ਕੇ ਜ਼ਰੂਰ ਬਹੁਤ ਪਸੰਦ ਆਇਆ ਹੋਵੇਗਾ, ਕਿਉਂਕਿ ਪੰਜਾਬੀ ਨੌਜਵਾਨ ਜਦ ਵੀ ਕੁਝ ਅਜਿਹਾ ਕਰਦਾ ਹੈ ਤੇ ਵੱਖਰੀ ਪਛਾਣ ਬਣਾਉਂਦਾ ਹੈ। ਅਜਿਹੀਆਂ ਸ਼ਖਸੀਅਤਾਂ ਦੇ ਨਾਲ ਰੂਬਰੂ ਕਰਵਾਉਂਦੇ ਰਵਾਂਗੇ। ਤਦ ਤੱਕ ਬਣੇ ਰਹੋ TALWARA The City Beautiful ਦੇ ਨਾਲ। ਧੰਨਵਾਦ।